ਕਈਆਂ ਅਫਸਰਾਂ ਨੇ ਸੱਤਰ ਸੱਤਰ ਹਜ਼ਾਰ ਦੇ ਨਾਲ ਦੋ ਕੈਮਰਾਮੈਨ ਰੱਖ ਲਏ। ਇਹ ਮੈਂ ਹੋਰ ਜ਼ਿਲ੍ਹਿਆਂ ਦੀ ਗੱਲ ਕਰ ਰਿਹਾ ਵੀ ਇਹ ਵੀ ਹੋਇਆ। ਇਹਨੂੰ ਫੋਟੋ ਸੈਸ਼ਨ ਨਹੀਂ, ਫੋਟੋ ਸ਼ੋਸ਼ਣ ਕਹਿੰਦੇ ਅਸੀਂ, ਹਨਾ। ਇਹ ਫੋਟੋ ਸ਼ੋਸ਼ਣ ਹੋਇਆ। ਕਈ ਮੇਰੇ ਵੀਰ ਸੋਸ਼ਲ ਮੀਡੀਆ ਦੀਆਂ ਗਾਲਾਂ ਤੋਂ ਡਰਦੇ ਹੋਏ ਗੇੜਾ ਲਾ ਕੇ ਗਏ ਵੀ ਹਾਂ, ਅਸੀਂ ਆ ਗਏ ਆ, ਸੇਵਾ ਕਰਕੇ ਚਲੇ ਗਏ ਆ, ਫੋਟੋ ਖਿਚਾ ਕੇ, ਬੇੜੀਆਂ 'ਚ ਬਹਿ ਕੇ, ਕਿਸ਼ਤੀਆਂ 'ਚ ਬਹਿ ਕੇ ਔਰ ਬੰਨਾਂ ਦੇ ਗੇੜਾ ਲਾ ਕੇ, ਲੋਕਾਂ ਨੂੰ ਮਿਲ ਕੇ, ਫੋਟੋ ਖਿਚਾ ਕੇ ਆਓ ਗਏ, ਆਓ ਗਏ, ਆਓ ਗਏ। ਇਸ ਤਰ੍ਹਾਂ ਵੀ ਹੋਇਆ ਵੀ ਗਾਲਾਂ ਨਾ ਪੈਣ ਸੋਸ਼ਲ ਮੀਡੀਆ ਤੇ।
ਮੈਂ ਟੀਵੀ ਦੀ ਡਿਬੇਟ ਤੇ ਕਦੇ ਆਉਂਗਾ ਤੇ ਉਦੋਂ ਬੁਲਾ ਲਿਓ ਸਾਰਿਆਂ ਨੂੰ ਉਹਨਾਂ ਨੂੰ। ਇੱਕ ਵੀ ਪਹਿਲੀ ਗੱਲ ਤਾਂ ਆਉਣਾ ਨਹੀਂ ਵੀ ਨਹੀਂ ਮੈਂ ਨਹੀਂ ਆਉਂਦਾ। ਜੇ ਆ ਗਏ ਤਾਂ ਉਹਨਾਂ ਨੂੰ ਪਤਾ ਹੈ ਕਿ ਅੱਜ ਕੁੱਤੇ ਖਾਣੀ ਹੋਣੀ ਹੈ।
ਮੈਂ ਸਰਦਾਰ ਬੇਅੰਤ ਸਿੰਘ ਦਾ ਪੋਤਾ ਖੜਾ, ਸਾਨੂੰ ਪਤਾ ਇਹਨਾਂ ਨੂੰ ਕਿਵੇਂ ਤੀਰ ਵਰਗੇ ਸਿੱਧੇ ਕਰਨਾ, ਕੰਮ ਕਰਨਾ ਹੈ। ਇਸ ਕਰਕੇ ਇਸੇ ਕਰਕੇ ਅਸੀਂ ਲੋਕ ਬੀਜੇਪੀ 'ਚ ਗਏ ਆ। ਉੱਥੇ ਵੀ ਐਮਪੀ ਬਣਦੇ ਸੀ, ਐਮਐਲਏ ਤਾਂ ਹੁਣ ਵੀ ਕਾਂਗਰਸ 'ਚ ਬਣੇ ਹੋਏ ਸੀ। ਪਰ ਲੋਕਾਂ ਦਾ ਕੀ ਕਰੀਏ, ਲੋਕਾਂ ਨੂੰ ਕਿਵੇਂ ਪੰਜਾਬ ਦਿਆਂ ਨੂੰ ਫਾਇਦਾ ਕਰੀਏ? ਹੁਣ ਮੈਂ ਕਈ ਵਾਰ ਮਜ਼ਾਕ 'ਚ ਕਹਿਣਾ ਹੁੰਦਾ, ਮੈਂ ਇਲੈਕਸ਼ਨ ਹਾਰ ਗਿਆ, ਜੇ ਮੈਂ ਕਾਂਗਰਸ 'ਚ ਜਿੱਤ ਜਿੱਤਦਾ ਵੀ ਤਾਂ ਕੀ ਬਣਦਾ? ਐਮਪੀ। ਹਾਂਜੀ। ਹੁਣ ਮੈਂ ਇਲੈਕਸ਼ਨ ਹਾਰ ਗਿਆ, ਹਾਰ ਕੇ ਵੀ ਕੀ ਬਣੇ ਹੋਏ ਆ? ਮੰਤਰੀ। ਫਿਰ ਤੁਹਾਨੂੰ ਵੀ ਮੈਂ ਇਹੀ ਬਾਰ-ਬਾਰ ਕਹਿਣਾ ਭਾਈ, ਬੀਜੇਪੀ ਦੇ ਨਾਲ ਆਪਾਂ ਜੇ ਜਾਵਾਂਗੇ, ਬੀਜੇਪੀ ਨਾਲ ਜਾਵਾਂਗੇ, ਉੱਥੇ ਫਾਇਦਾ ਹੀ ਫਾਇਦਾ, ਘਾਟੇ ਵਾਲਾ ਸੌਦਾ ਕੋਈ ਹੈ ਨਹੀਂ।
ਇਹ ਮਾਰ ਮਾਰ उसका खोपड़ी तोड़ साले का मार।
ਪਹਿਲੀ ਗੱਲ ਗਿਆਨੀ ਹਰਪ੍ਰੀਤ ਸਿੰਘ ਦੀ, ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਪੱਲਿਓ ਸੇਵਾ ਨਹੀਂ ਕਰ ਰਿਹਾ। ਭਾਈ, ਪੱਲਿਓ ਕਰ ਰਿਹਾ। ਇਹ ਤੁਹਾਡੇ ਵਾਂਗ ਕੋਈ ਨਿੰਦਕਾਂ ਦੀ ਪਾਰਟੀ ਨਹੀਂ, ਇਹ ਚੜ੍ਹਦੀ ਕਲਾ ਵਾਲੀ ਪਾਰਟੀ ਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਮੁੱਚੀ ਲੀਡਰਸ਼ਿਪ ਆਪਣੀ ਦਸਾਂ ਨੌਹਾਂ ਦੀ ਕਿਰਤ ਨਾਲ ਕੀਤੀ ਹੋਈ ਕਮਾਈ ਦੇ ਵਿੱਚੋਂ ਤਿਲ ਫੁੱਲ ਇਕੱਠਾ ਕਰਕੇ ਸਮੁੱਚੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੜ੍ਹ ਪੀੜਤਾਂ ਲਈ ਸੇਵਾ ਕਰ ਰਹੀ ਆ।
ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਬਿਨਾਂ ਸ਼ਰਤ ਜ਼ਮੀਨ ਲੈਣ ਦੀ, ਵੋਟਰ ਬਣਨ ਦੀ ਔਰ ਸਰਕਾਰੀ ਨੌਕਰੀਆਂ ਦੀ ਆਗਿਆ ਨਹੀਂ ਹੋਣੀ ਚਾਹੀਦੀ। ਜਿਵੇਂ ਕਿ ਹਿਮਾਚਲ ਪ੍ਰਦੇਸ਼ ਨੇ ਇੱਕ ਕਾਨੂੰਨ ਬਣਾਇਆ, ਹੁਣ ਤਾਜ਼ਾ ਕਾਨੂੰਨ ਉੱਤਰਾਖੰਡ ਨੇ ਬਣਾਇਆ, ਗੁਜਰਾਤ ਵਿੱਚ ਪਹਿਲਾਂ ਹੀ ਸੀ, ਰਾਜਸਥਾਨ ਵਿੱਚ ਆਪਾਂ ਜ਼ਮੀਨ ਨਹੀਂ ਲੈ ਸਕਦੇ, ਤੇ ਪੰਜਾਬ ਵਿੱਚ ਇਹ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ? ਮੈਨੂੰ ਮੇਰੀ ਸਮਝ ਤੋਂ ਬਾਹਰ ਹੈ। ਤੇ ਗੈਰ ਪੰਜਾਬੀਆਂ ਦੀ ਜਿਹੜੀ ਰੈਂਡਮ ਐਂਟਰੀ ਆ, ਉਹ ਬੰਦ ਕੀਤੀ ਜਾ ਸਕੇ। ਸਾਡੇ ਵੱਲੋਂ ਜਿਹੜੇ ਹਾੜੀ ਸਾਉਣੀ ਦੇ ਫਸਲਾਂ ਤੇ ਮਿਹਨਤ ਕਰਦੇ ਨੇ, ਉਹ ਜੀ ਸਦਕੇ ਪੰਜਾਬ ਚ ਆਉਣ।
ਦੇਖੀ ਮਾੜਾ ਜਿਹਾ ਹੱਥ ਕਰੀ ਪਰੇ।
ਤੁਸੀਂ ਇਹ ਭੁੱਲ ਜਾਓ ਜੀ, ਸੜਕਾਂ ਦਾ ਬੁਰਾ ਹਾਲ ਹੈ।
ਤਿੰਨ ਸਾਲ ਹੋ ਗਏ ਜੀ ਕੰਮ ਕਹਿੰਦਾ ਤੁਸੀਂ ਵਿਕਾਸ ਨਹੀਂ ਹੈ। ਤੁਸੀਂ ਪਹਿਲਾਂ ਕਿਉਂ ਨਹੀਂ ਕੀਤਾ ਤਿੰਨ ਸਾਲ ਪਹਿਲਾਂ, ਕਿ ਹੁਣ ਹੀ ਕਿਉਂ ਸ਼ੁਰੂ ਕਰੋਗੇ?
ਲੈ ਦੱਸ, ਹੁਣ ਫਿਰ ਤੁਸੀਂ ਤਾਂ ਗਲ ਪੈਂਦੇ।
ਨਹੀਂ ਨਹੀਂ, ਗੱਲ ਨਹੀਂ ਪੈਂਦੀ, ਤਿੰਨ ਸਾਲ ਹੋ ਗਏ ਸੀ।